ਉਧਰ ਅਮਰੀਕਾ ਤੋਂ ਡੈਮੋਕ੍ਰੇਟ ਨੇਤਾ ਤੁਲਸੀ ਗਬਾਰਡ ਨੇ ਟਰੰਪ ਨੂੰ ਦੇ ਦਿੱਤਾ ਹੈ ਸਮਰਥਨ, ਜਿਸ ਤੋਂ ਬਾਅਦ ਰਾਜਨੀਤੀ ਕਾਫੀ ਜਿਹੜੀ ਹੈਗੀ ਆ ਉਹ ਗਰਮਾ ਚੁੱਕੀ ਗਈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੀ ਰਾਸ਼ਟਰਪਤੀ ਚੋਣਾਂ ਨਜ਼ਦੀਕ ਆਉਂਦੀਆਂ ਪਈਆਂ ਗਈਆਂ ਕਿ ਇੱਕ ਦੂਜੇ ਨੂੰ ਸਮਰਥਨ ਜਿਹੜਾ ਹੈਗਾ ਆ ਉਹ ਮਿਲਣਾ ਤਾਂ ਲਾਜ਼ਮੀ ਹੀ ਹੈਗਾ ਆ। ਅਮਰੀਕੀ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਡੋਨਲਡ ਟਰੰਪ ਨੂੰ ਵਿਰੋਧੀ ਪਾਰਟੀਆਂ ਦੇ ਅਹਿਮ ਨੇਤਾਵਾਂ ਦਾ ਸਮਰਥਨ ਮਿਲਦਾ ਨਜ਼ਰ ਆਉਂਦਾ ਪਿਆ ਹੈਗਾ। ਸਾਬਕਾ ਡੈਮੋਕ੍ਰੇਟਿਕ ਪ੍ਰਤੀਨਿਧੀ ਤੁਲਸੀ ਗਬਾਰਡ ਨੇ ਰਿਪਬਲਿਕਨ ਡੋਨਾਲਡ ਟਰੰਪ ਨੂੰ ਰਾਸ਼ਟਰਪਤੀ ਚੋਣ ਦਾ ਸਮਰਥਨ ਕੀਤਾ ਹੈ। ਗਬਾਰਡ ਇੱਕ ਨੈਸ਼ਨਲ ਗਾਰਡ ਦੇ ਬਜ਼ੁਰਗ ਜੋ ਸੋਮਵਾਰ ਨੂੰ ਡੇਟਰੋਇਟ ਵਿੱਚ ਟਰੰਪ ਨਾਲ ਦੇਖੇ ਗਏ ਸੀ ਤੇ ਇੱਕ ਅਮਰੀਕੀ ਕਾਂਗਰਸੀ ਵਿੱਚ ਹਵਾਈ ਦੀ ਪ੍ਰਤੀਨਿਧਤਾ ਕੀਤੀ। ਟਰੰਪ ਬਾਰੇ ਗੱਲ ਕਰਦੇ ਹੋਏ ਤੁਲਸੀ ਗਬਾਰਡ ਨੇ ਕਿਹਾ ਕਿ ਉਹ ਅਮਰੀਕਾ ਲਈ ਰਾਸ਼ਟਰਪਤੀ ਦੇ ਕਮਾਂਡਰ ਇਨ ਚੀਫ ਦੀ ਵੱਡੀ ਜ਼ਿੰਮੇਵਾਰੀ ਨੂੰ ਸਮਝਦੀ ਹੈ। ਟਰੰਪ ਅਤੇ ਭਾਰਤੀ ਮੂਲ ਦੀ ਤੁਲਸੀ ਗਬਾਰਡ ਨੂੰ ਹਾਮਿਦ ਕਰਜ਼ਈ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਆਤਮਘਾਤੀ ਬੰਬ ਧਮਾਕੇ ਦੀ ਤੀਜੀ ਵਰ੍ਹੇਗੰਢ 26 ਅਗਸਤ 2021 ਨੂੰ ਅਮਰੀਕਾ ਵਿੱਚ ਨੈਸ਼ਨਲ ਗਾਰਡ ਐਸੋਸੀਏਸ਼ਨ ਵਿਖੇ ਮੰਚ ਸਾਂਝਾ ਕਰਦਿਆਂ ਦੇਖਿਆ ਗਿਆ ਸੀ। ਇਸ ਹਮਲੇ ਵਿੱਚ 13 ਅਮਰੀਕੀ, 100 ਤੋਂ ਵੱਧ ਅਫਗਾਨ ਮਾਰੇ ਗਏ ਸਨ। ਸੋਮਵਾਰ ਨੂੰ ਗਬਾਰਡ ਟਰੰਪ ਦੇ ਨਾਲ ਅਰਲਿੰਗਟਨ ਨੈਸ਼ਨਲ ਕਬਰਸਤਾਨ ਗਈ, ਜਿੱਥੇ ਸਾਬਕਾ ਰਾਸ਼ਟਰਪਤੀ ਨੇ ਤਿੰਨ ਸ਼ਹੀਦ ਸੈਨਿਕਾਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਸੋਮਵਾਰ ਨੂੰ ਗਬਾਰਡ ਨੇ ਟਰੰਪ ਦੀ ਤਾਰੀਫ਼ ਕਰਦੇ ਹੋਏ ਕਿਹਾ ਕਿ ਟਰੰਪ ਨੇ ਸ਼ਾਂਤੀ ਸਥਾਪਿਤ ਕਰਨ ਲਈ ਵਿਰੋਧੀਆਂ, ਤਾਨਾਸ਼ਾਹਾਂ ਸਹਿਯੋਗੀਆਂ ਨਾਲ ਮਿਲ ਕੇ ਹਿੰਮਤ ਦਿਖਾਈ ਹੈ। ਉਹ ਹਮੇਸ਼ਾ ਜੰਗ ਨੂੰ ਆਖਰੀ ਉਪਾਅ ਦੇ ਤੌਰ ਤੇ ਦੇਖਦੇ ਹਨ। ਉਹਨਾਂ ਨੇ ਲੋਕਤੰਤਰੀ ਸ਼ਾਸਨ ਦੀ ਵੀ ਨਿੰਦਾ ਕੀਤੀ ਹੈ ਤੇ ਉਹਨਾਂ ਕਿਹਾ ਕਿ ਅਮਰੀਕਾ ਹੁਣ ਦੁਨੀਆ ਭਰ ਦੇ ਖੇਤਰਾਂ ਵਿੱਚ ਕਈ ਮੋਰਚਿਆਂ ਤੇ ਕਈ ਯੁੱਧ ਲੜ ਰਿਹਾ ਹੈ।